ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਰਤਾ ਉਹੀ ਕੰਮ ਜੋ ਉਸ ਤੋਂ ਆਸ ਰੱਖੀ ਸੀ। ਜਦੋਂ ਕਾਨੂੰਨ ਨਿਆਂ ਨਹੀਂ ਦਿੰਦਾ, ਫੇਰ ਸਿੰਘ ਗੱਜਦੇ ਆ। ਅਨੇਕਾਂ ਹੀ ਕੇਸ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸੋਲਵ ਕੀਤੇ ਆ ਤੇ ਲੋਕਾਂ ਨੂੰ ਹੁਣ ਕਾਨੂੰਨ ਤੋਂ ਜ਼ਿਆਦੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਵਿਸ਼ਵਾਸ ਹੋ ਗਿਆ ਏ। ਗੱਲ ਕਰਦੇ ਆ uppal faram ਵਾਲੀ ਕੁੜੀ ਦੀ, ਜਿੱਥੇ ਪੰਜਾਬ ਦੇ ਨੌਜਵਾਨ ਖੇਤੀ ਨੂੰ ਛੱਡ ਰਹੇ ਆ, ਵਿਦੇਸ਼ਾਂ ਵੱਲ ਜਾ ਰਹੇ ਆ, ਵੈਸਟਰਨ ਕਲਚਰ ਅਪਣਾ ਰਹੇ ਆ। ਇਹ ਕੁੜੀ ਪੰਜਾਬ ਦੇ ਵਿੱਚ ਰਹਿੰਦੀ ਆ, ਆਪਣੇ ਬਾਪ ਦੇ ਨਾਲ ਖੇਤੀ ਦੇ ਵਿੱਚ ਹੱਥ ਵਟਾਉਂਦੀ ਆ ਤੇ ਸੋਹਣੀ ਖੇਤੀਬਾੜੀ ਕਰਦੇ ਆ। ਛੋਟੀ ਨੌਜਵਾਨ ਬੱਚੀ ਸੀ, 18-19 ਸਾਲ ਉਮਰ ਸੀ। ਜਿਸ ਤਰੀਕੇ ਦੇ ਨਾਲ ਨੌਜਵਾਨ ਅਵਸਥਾ ਦੇ ਵਿੱਚ ਗਲਤੀਆਂ ਹੋ ਜਾਂਦੀਆਂ, ਇਸ ਕੁੜੀ ਤੋਂ ਵੀ ਗਲਤੀ ਹੋ ਗਈ, ਪਰ ਇਸ ਨੂੰ ਨਹੀਂ ਪਤਾ ਸੀ ਵੀ ਇਹਦੀ ਗਲਤੀ ਹੈ ਜਿਹੜੀ ਇਹਦੀ ਸਾਰੀ ਉਮਰ ਲਈ ਏਡੀ ਵੱਡੀ ਜਿਹੜੀ ਕਲੰਕ ਬਣ ਜੂਗੀ। ਇੱਕ ਮੁੰਡਾ, ਉਹ ਵੀ ਧਨਾਢ ਘਰ ਦਾ, ਇਹਦੇ ਸੰਪਰਕ ਦੇ ਵਿੱਚ ਆਉਂਦਾ, ਗੱਲਬਾਤ ਹੁੰਦੀ ਆ, ਵਿਆਹ ਤੱਕ ਗੱਲ ਪਹੁੰਚਦੀ ਆ, ਘਰਦਿਆਂ ਨੂੰ ਮਿਲਦੇ ਆ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕੀ ਹੁੰਦਾ, ਉਹ ਕੁਝ ਪ੍ਰਾਈਵੇਟ ਵੀਡੀਓ ਇਸ ਕੁੜੀ ਦੀਆਂ ਬਣਾ ਕੇ ਵਾਇਰਲ ਕਰ ਦਿੰਦਾ। ਮੁੰਡੇ ਦਾ ਪੱਖ ਅੱਡ ਆ, ਉਹ ਕਹਿੰਦਾ ਮੈਂ ਨਹੀਂ, ਇਹ ਕੋਈ ਹੋਰ ਆ, ਪਰ ਕੁੜੀ ਦੇ ਦੱਸਣ ਮੁਤਾਬਕ ਮੁੰਡਾ ਜਿਹੜਾ, ਉਹਦਾ ਜਿਹੜਾ ਫੈਮਿਲੀ ਬੈਕਗਰਾਉਂਡ ਆ, ਉਹ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਸਟਰੋਂਗ ਆ, ਜ਼ਮੀਨ ਜਾਇਦਾਦ ਖੁੱਲ੍ਹੀ ਆ। ਇਸ ਕਰਕੇ ਖੁੱਲ੍ਹੀ ਜ਼ਮੀਨ ਜਾਇਦਾਦ ਹੋਣ ਕਰਕੇ ਸਰਕਾਰੀ ਦਰਬਾਰੇ ਪਹੁੰਚ ਆ। ਜਦੋਂ ਵੀਡੀਓ ਵਾਇਰਲ ਹੋਣ ਲੱਗਦੀਆਂ, ਚਿੰਤਾ ਦੇ ਵਿੱਚ ਰਹਿੰਦੀ ਆ ਕੁੜੀ, ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਪਰ ਬਾਅਦ ਦੇ ਵਿੱਚ ਕੀ ਹੁੰਦਾ, ਕੁੜੀ ਹੌਸਲਾ ਕਰਦੀ ਆ, ਬਾਹਰ ਆਉਂਦੀ ਆ, ਕੈਮਰਾ ਮੀਡੀਆ ਦੇ ਨਾਲ ਸੰਪਰਕ ਕਰਦੀ ਆ, ਆਪਣਾ ਪੱਖ ਰੱਖਦੀ ਆ। ਬੋਲਡ ਟੀਵੀ ਦਾ ਮੁੰਡਾ ਉਹ ਅੱਗੇ ਆਉਂਦਾ, ਗੱਲ ਮਹਿਲਾ ਕਮਿਸ਼ਨ ਤੱਕ, ਰਾਜ ਲਾਲੀ ਗਿੱਲ ਤੱਕ ਪਹੁੰਚਦੀ ਆ। ਉਹ ਉਹਨਾਂ ਦੀ ਇੰਟਰਫੇਰੈਂਸ ਤੋਂ ਬਾਅਦ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਮਣੇ ਆਉਂਦੇ ਆ, ਹੌਸਲਾ ਦਿੰਦੇ ਆ, ਜੇਕਰ ਕੋਈ ਦੋਸ਼ੀ ਆ ਬਖਸ਼ਿਆ ਨਹੀਂ ਜਾਵੇਗਾ, ਹਰਗਿਜ਼ ਉਸ ਨੂੰ ਸਜ਼ਾ ਮਿਲੇਗੀ। ਲੋਕਾਂ ਦੀ ਸਿੰਪਥੀ ਕੁੜੀ ਦੇ ਨਾਲ ਜੁੜਨ ਲੱਗਦੀ ਆ, ਲੋਕਾਂ ਦਾ ਦਬਾਅ ਵਧਣ ਲੱਗਦਾ ਕਿ ਜੇਕਰ ਕਿਸੇ ਕੋਲ ਕੋਈ ਪੈਸਾ ਤੇ ਉਹਨਾਂ ਦੀ ਇੱਜ਼ਤ ਨਹੀਂ।
ਹੌਲੀ ਹੌਲੀ ਗੱਲ ਅੱਗੇ ਵੱਧਦੀ ਆ। ਕੁੜੀ ਗੱਲਾਂ ਗੱਲਾਂ ਦੇ ਵਿੱਚ ਭਾਵੁਕ ਹੁੰਦੀ ਆ। ਉਸ ਨੂੰ ਕੋਈ ਦੱਸਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਮ ਦਾ ਇੱਕ ਸ਼ਖਸ ਆ, ਜੇਕਰ ਕਿਸੇ ਦੀ ਕੋਈ ਪੁਕਾਰ ਨਹੀਂ ਸੁਣਦਾ, ਖਾਸ ਕਰਕੇ ਬੱਚੀਆਂ ਦੀ, ਤੇ ਉਹ ਇਨਸਾਫ ਦਿਵਾਉਂਦਾ। ਉਹ ਜ਼ਿਕਰ ਕਰਦੀ ਹੈ ਕੁੜੀ ਕਿ ਮਹਿਰੋਂ ਸਾਹਿਬ, ਮੈਨੂੰ ਇਨਸਾਫ ਨਹੀਂ ਮਿਲਦਾ, ਮੈਨੂੰ ਇਨਸਾਫ ਦਿਓ। ਮਹਿਰੋਂ ਪੰਥਕ ਕਾਰਜ ਕਰਕੇ ਇੱਕ ਅੰਡਰਗਰਾਉਂਡ ਹੋਏ ਆ। ਜਦੋਂ ਗੱਲ ਉਹਨਾਂ ਤੱਕ ਪਹੁੰਚਦੀ ਆ, ਉਹ ਫੌਰਨ ਜਵਾਬ ਦਿੰਦੇ ਆ। ਉਹ ਕਹਿੰਦੇ ਆ ਵੀ ਤੂੰ ਸਾਡੇ ਤੱਕ ਗੱਲ ਪਹੁੰਚਾਈ ਆ ਕੁੜੀਏ, ਅਸੀਂ ਤੈਨੂੰ ਇਨਸਾਫ ਦੇਵਾਂਗੇ, ਪਰ ਪਹਿਲਾਂ ਤਹਿਕੀਕਤ ਕਰਾਂਗੇ। ਜੇਕਰ ਤੂੰ ਸਹੀ ਹੋਈ, ਤੈਨੂੰ ਇਨਸਾਫ ਦਿਵਾਉਣ ਦੀ ਜ਼ਿੰਮੇਵਾਰੀ ਕਾਨੂੰਨ ਤੋਂ ਬਾਅਦ ਮੇਰੀ ਆ। ਇਹ ਗੱਲ ਜਿਵੇਂ ਹੀ ਮੁੰਡੇ ਵਾਲਿਆਂ ਦੇ ਕੰਨ ਵਿੱਚ ਜਾਂਦੀ ਆ, ਭਾਜੜਾਂ ਪੈ ਜਾਂਦੀਆਂ। ਪਤਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸ ਤਰ੍ਹਾਂ ਇਨਸਾਫ ਦਿਵਾਉਂਦਾ। ਦਵਾ ਦਵਾ ਆਪਣਾ ਪੱਖ ਰੱਖਣ ਮੀਡੀਆ ਨੂੰ ਬੁਲਾਉਂਦੇ ਆ ਤੇ ਆਪਣਾ ਪੱਖ ਉਹ ਰੱਖ ਦਿੰਦੇ ਆ।